So guys, ਕਿਵੇਂ ਹੋ? ਠੀਕ ਹੋ ਨਾ? ਬਿਲਕੁਲ ਆਦੇ ਦੇ ਘਰਾਂ 'ਚ ਪੂਰੇ ਗਰਮੀ ਤੋਂ ਬਚੇ ਹੋਏ ਨਾ, ਠੰਡਾ ਪਾਣੀ ਪੀਂਦੇ ਹੋ ਨਾ? ਹਾਂਜੀ, ਪੀਣਾ ਜ਼ਰੂਰੀ ਹੈ, ਨਿੰਬੂ ਪਾਣੀ ਵੀ ਪੀਣਾ ਚਾਹੀਦਾ ਹੈ। ਆਪਾਂ ਵੀ ਬਣਾਵਾਂਗੇ ਹੁਣੇ। I hope guys ਤੁਸੀਂ ਸਾਰੇ ਠੀਕ ਹੋਗੇ। ਤਾਂ ਪਹਿਲੀ ਗੱਲ ਸਾਰਿਆਂ ਨੂੰ ਗਾਇਜ਼ ਮੇਰੇ ਵੱਲੋਂ ਵੱਡਿਆਂ ਨੂੰ ਰਾਮ ਰਾਮ ਜੀ ਤੇ ਛੋਟਿਆਂ ਨੂੰ ਹੈਲੋ। ਸਵਾਗਤ ਕਰਨਾ ਤੁਹਾਨੂੰ ਆਪਣੇ ਇੱਕ ਨਵੇਂ ਵਲੋਗ 'ਚ ਗਾਇਜ਼। ਤੇ ਸੋ ਗਾਇਜ਼ ਅੱਜ ਦਾ ਸੀਨ ਇਹ ਹੈ ਕਿ ਵਲੋਗ ਹੋ ਗਿਆ ਆਪਣਾ ਸਟਾਰਟ। ਪੇਪਰ ਲੈ ਚੱਲਦੇ ਪਏ ਨੇ, ਮਤਲਬ ਕਿ ਖਤਮ ਨਹੀਂ ਹੋਏ, ਪਰ ਆਪਾਂ ਨੂੰ ਅੱਜ ਟਾਈਮ ਮਿਲ ਗਿਆ ਸੀ ਵਲੋਗ ਬਣਾਉਣ ਦਾ। ਮੈਂ ਕਿਹਾ ਚੱਲ ਆਪਾਂ ਬਣਾਓ ਵਲੋਗ ਤਿਆਰ ਕਰ ਦਈਏ ਅੱਜ ਤੇ ਆਪਣੀ ਆਡੀਅੰਸ ਨੂੰ ਥੋੜਾ ਮੋਟਾ ਐਂਟਰਟੇਨਮੈਂਟ ਵੀ ਕਰ ਦਈਏ। ਤੇ ਟਾਈਮ ਹੋ ਜਾਏਗਾ ਗਾਇਜ਼ 11 ਵੱਜਣ ਵਾਲੇ ਨੇ ਤੇ ਆਪਣਾ ਅੱਜ ਪੇਪਰ, ਤੁਸੀਂ ਸੋਚਦੇ ਹੋਗੇ ਪੇਪਰ ਦੇਣ ਨਹੀਂ ਗਿਆ। ਪੇਪਰ ਗਾਇਜ਼ ਅੱਜ ਮੇਰਾ 9 ਵਜੇ ਨਹੀਂ ਗਾ, ਮਤਲਬ ਕਿ 9:30 ਨਹੀਂ ਗਾ। ਅੱਜ ਸਵੇਰ ਦੀ ਸ਼ਿਫਟ ਨਹੀਂ, ਮਤਲਬ ਕਿ ਅੱਜ ਮੇਰੀ ਦੁਪਹਿਰ ਦੀ ਸ਼ਿਫਟ ਵਿੱਚ, ਸ਼ਾਮ ਦੀ ਸ਼ਿਫਟ ਵਿੱਚ ਪੇਪਰ ਹੈ ਤੇ 2 ਤੋਂ 5 ਵਜੇ ਦਾ ਤੱਕ ਟਾਈਮ ਹੈ। 2 ਵਜੇ ਜਾਵਾਂਗੇ, ਮਤਲਬ ਕਿ 2 ਵਜੇ ਤੋਂ ਪਹਿਲਾਂ ਹੀ ਜਾਵਾਂਗੇ ਗਾਇਜ਼। ਗਰਮੀ ਹੈਗੀ ਹੈ, ਟਾਈਮ ਨਾਲ ਚੱਲਾਂਗੇ ਤੇ ਫਿਰ 5 ਵਜੇ ਵਾਪਿਸ ਆ ਜਾਵਾਂਗੇ। ਤੁਹਾਨੂੰ ਦੱਸਾਂਗੇ ਜੇ ਮੰਨ ਲਓ ਉੱਥੇ ਮੇਰਾ ਕੋਈ ਫਰੈਂਡ ਫਰੂੰਡ ਮਿਲ ਗਿਆ ਨਾ, ਉਹ ਕੋਈ ਫੋਨ ਫੋਨ ਲੈ ਕੇ ਆਇਆ ਹੋਇਆ ਤਾਂ ਜਾਂ ਉਹਦਾ ਘਰ ਨਜ਼ਦੀਕ ਹੋਇਆ ਤਾਂ ਉਹਦੇ ਵਲੋਗ ਤੋਂ, ਉਹਦੇ ਫੋਨ ਤੋਂ ਸ਼ੂਟ ਕਰਕੇ ਤੁਹਾਨੂੰ ਮੈਂ ਦਿਖਾ ਦਾਂਗਾ ਉਦੋਂ ਦਾ ਸੀਨ, ਜੇ ਹੋ ਸਕਿਆ ਤਾਂ। ਨਹੀਂ ਤਾਂ ਆਪਾਂ ਆ ਗਏ ਵਾਪਿਸ, ਤਾਂ ਵਾਪਿਸ ਆ ਜਾਵਾਂਗੇ ਪੇਪਰ ਦੇ ਕੇ, ਤੁਹਾਨੂੰ ਦੱਸ ਦਾਂਗੇ ਪੇਪਰ ਕਿਵੇਂ ਹੋਇਆ। ਤੇ ਅੱਜ ਆਇਆ ਗਾਈਸ ਆਪਣਾ ਪੋਲ ਸਾਇੰਸ ਦਾ ਪੇਪਰ। ਹਾਂਜੀ ਗਾਈਜ਼, ਤੇ ਅੱਜ ਆਪਣਾ ਗਾਈਜ਼ ਪੋਲ ਸਾਇੰਸ ਦਾ ਪੇਪਰ, ਤੇ ਪੇਪਰ ਬਸ ਆਪਣੀ ਪ੍ਰਿਪੇਅਰਿੰਗ ਚੱਲਦੀ ਪਈ ਸੀ, ਕਰ ਲਈ ਹੁਣ ਤੇ ਟਾਈਮ ਬਚ ਗਿਆ ਸੀ। ਮੈਂ ਕਿਹਾ ਚੱਲ ਆਪਾਂ ਵਲੋਗ ਸਟਾਰਟ ਕਰ ਦਈਏ, ਕਿਉਂਕਿ ਨਾ ਅੱਗੇ ਗਾਈਜ਼ ਟਾਈਮ ਨਹੀਂ ਬਚਦਾ ਸੀ, ਇਸ ਕਰਕੇ, ਕਿਉਂਕਿ ਮੇਰੇ ਜ਼ਿਆਦਾਤਰ ਮੈਂ ਕਿਹਾ ਚੱਲ ਪ੍ਰਿਪੇਅਰਿੰਗ 'ਚ ਧਿਆਨ ਦੇ ਦਈਏ, ਇਸ ਕਰਕੇ। ਤੇ ਵੈਸੇ ਗਾਈਜ਼ ਇਹਦੇ ਨੋਟਸ ਤਾਂ ਹੈ ਨਹੀਂ ਸੀ ਪੋਲ ਸਾਇੰਸ ਦੇ, ਪਰ ਮੈਂ ਫੋਨ 'ਚ ਹੀ ਮਤਲਬ ਕਿ ਆਪਣੇ ਫਰੈਂਡ ਤੋਂ ਮੰਗਵਾ ਲਏ ਸੀ ਤੇ ਉਹਦੇ 'ਚ ਹੀ ਕਰਦਾ ਪਿਆ ਸੀ। ਪਰ ਆਪਣੀ ਹੁਣ ਹੋ ਚੁੱਕੀ ਹੈ ਫਾਈਨਲ ਤੇ ਹੁਣ ਆਪਾਂ ਕਰਾਂਗੇ ਗਾਈਜ਼ ਨਿੰਬੂ ਪਾਣੀ ਬਣਾਵਾਂਗੇ, ਡੀਹਾਈਡਰੇਟ ਬੋਡੀ ਨਾ ਹੋਵੇ। ਤੇ ਗਾਈਜ਼ ਪੁੱਛਣੇ ਆ ਮੰਮੀ ਜੀ ਕੋਲ ਤੇ ਬਈ ਉਹਨਾਂ ਨੇ ਨਿੰਬੂ ਪਾਣੀ ਪੀਣਾ ਕਿ ਨਹੀਂ ਪੀਣਾ। ਹਾਂਜੀ ਮੰਮੀ ਜੀ, ਨਿੰਬੂ ਪਾਣੀ ਪੀਣਾ ਹੈ?
ਹਾਂ, ਪੀਵਾਂਗੇ।
ਪੀਵਾਂਗੇ। ਇੰਨੀ ਢਿੱਲੀ ਆਵਾਜ਼, ਕੀ ਗੱਲ? ਦਵਾਈ ਦੇ ਲੈ ਸਰ ਉਤਰਿਆ ਨਹੀਂ?
ਨਸ਼ਾ ਹੈ।
ਸੋ ਗਾਈਜ਼ ਅਸੀਂ ਨਾ ਕੱਲ ਮੰਮੀ ਜੀ ਦਵਾਈ ਲੈਣ ਗਏ ਸੀ, ਕਿਉਂਕਿ ਉਹਦੇ ਡਾਕਟਰ ਤੁਹਾਨੂੰ ਪਤਾ ਹੀ ਹੈ ਨਸ਼ੇ ਲਈ ਥੋੜੀ ਮੋਟੀ ਗੋਲੀਆਂ ਪਾ ਹੀ ਦਿੰਦੇ ਨੇ, ਮਤਲਬ ਕਿ ਜਿਹਦੇ ਨਸ਼ਾ ਹੁੰਦਾ ਹੈ ਤਾਂ ਇਸ ਕਰਕੇ ਥੋੜਾ ਮੋਟਾ ਨਸ਼ਾ ਤਾਂ ਕਰਕੇ। ਤੇ ਚਲੋ ਕੋਈ ਨਹੀਂ, ਬਣਾਉਂਦੇ ਹਾਂ ਨਿੰਬੂ ਪਾਣੀ ਤੇ ਬਣੇ ਰਹੋ ਗਾਈਜ਼ ਵਲੋਗ ਤੇ। ਤੇ ਪਹਿਲੀ ਗੱਲ ਪਹਿਲਾਂ ਮੈਂ ਦੱਸ ਦਿੰਦਾ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤਾਂ ਪਹਿਲੀ ਗੱਲ ਤੁਹਾਡੇ ਪਿਆਰ ਕਰਕੇ ਗਾਈਜ਼ ਆਪਾਂ ਸਪੋਰਟ, ਤੁਹਾਡੀ ਸਪੋਰਟ ਕਰਕੇ ਹੀ ਉੱਤੇ ਉੱਤੇ ਹੋਈ ਜਾਂਦੇ ਆ, ਤਾਂ ਕਰਕੇ। ਤਾਂ ਚਲੋ ਗਾਈਜ਼ ਬਣਾਉਂਦੇ ਹਾਂ ਨਿੰਬੂ ਪਾਣੀ। ਤੇ ਆਪਾਂ ਨੂੰ ਚਾਹੀਦਾ ਮਟੀਰੀਅਲ, ਪਤਾ ਹੀ ਹੈ ਤੁਹਾਨੂੰ ਗਾਈਜ਼ ਕਿਵੇਂ ਬਣਦਾ ਹੈ ਨਿੰਬੂ ਪਾਣੀ। ਚਲੋ ਕੋਈ ਨਹੀਂ, ਆਪਾਂ ਵੀ ਤੁਹਾਨੂੰ ਦਿਖਾ ਹੀ ਦਿੰਦੇ ਆ। ਪਹਿਲੀ ਗੱਲ ਤੁਹਾਨੂੰ ਕੋਈ ਬੋਲ ਤਾਂ ਨਾ ਹੈਗੀ ਹੈ। ਤੇ ਮਟੀਰੀਅਲ ਸਭ ਤੋਂ ਮੇਨ ਖੰਡ, ਇਹ ਮੋਮ ਜਿਵੇਂ ਤਾਂ ਲਾਇਆ ਗਾਈਜ਼ ਪੰਨੀ ਜੀ, ਕੀੜੀਆਂ ਨਾ ਵੜਨ ਵਿੱਚ, ਕਿਉਂਕਿ ਕੀੜੀਆਂ ਬਹੁਤ ਵੜ ਜਾਂਦੀਆਂ ਨੇ, ਕੀੜੇ ਮਕੌੜੇ ਜੀ ਤੁਹਾਨੂੰ ਪਤਾ ਹੀ। ਤੇ ਸੈਕਿੰਡ ਆਪਣਾ ਮਟੀਰੀਅਲ ਯਾਨੀ ਕਿ ਲੂਣ, ਤੇ ਮੇਨ ਚੀਜ਼ ਗਾਈਜ਼ ਡੋਲੂ, ਜਿਹਦੇ ਚ ਆਪਾਂ ਸ਼ਿਕੰਜੀ ਯਾਨੀ ਕਿ ਆਪਣੀ ਨਿੰਬੂ ਪਾਣੀ ਬਣਾਵਾਂਗੇ। ਥੋੜਾ ਜਿਹਾ ਪਾਣੀ, ਸਵਾਦ ਅਨੁਸਾਰ ਖੰਡ, ਤੇ ਇਹਨੂੰ ਹੁਣ ਗਾਈਜ਼ ਮਤਲਬ ਕਿ ਮਿਕਸ ਕਰਨ ਵਾਸਤੇ ਆਪਾਂ ਨੂੰ ਚਾਹੀਦਾ ਹੈ ਖੰਡ ਨੂੰ ਖੋਰਨ ਵਾਸਤੇ ਗਾਈਜ਼ ਚਮਚ।
ਵੈਸੇ ਗਾਇਸ ਤੁਸੀਂ ਵੀ ਗਰਮੀਆਂ 'ਚ ਨਾ ਜ਼ਿਆਦਾਤਰ ਬਾਹਰ ਦੇ ਜਿਹੜੇ ਠੰਡੇ ਠੰਡੇ ਹੁੰਦੇ ਨਾ, ਉਹ ਘੱਟ ਹੀ ਪਿਆ ਕਰੋ, ਘਰੇ ਬਣਾ ਕੇ ਨਿੰਬੂ ਪਾਣੀ ਪਿਆ ਕਰੋ। ਹਾਂਜੀ ਯਾਰ, ਇਹਦੇ ਦਾ ਟਾਈਮ ਹੀ ਬੜਾ ਲੱਗ ਜਾਏਗਾ, ਤਾਂ ਮੇਰੇ ਅੱਜ ਟਾਈਮ ਜਿਹਦੇ ਨਾਲ ਇਹ ਛੇਤੀ ਹੋ ਜਾਏਗਾ। ਤਾਂ let's go guys, ਤੁਹਾਨੂੰ ਪਤਾ ਹੀ ਹੈ ਕੀ ਹੈ। Can see yes, ਇਹਦੇ ਨਾਲ ਮਿੰਟਾਂ 'ਚ ਖੰਡ ਖੁਰ ਜਾਏਗੀ। ਹੁਣ ਚਮਚੇ ਨਾਲ ਤਾਂ ਘੰਟਾ ਲੱਗਾ ਰਹਾ। ਖੰਡ ਖੁਰ ਚੁੱਕੀ ਗਾਇਸ ਪੂਰੀ। ਹੁਣ ਪਾਣੇ ਇਹਦੇ 'ਚ ਆਪਾਂ ਨਿੰਬੂ। ਚਲੋ let's go guys, ਨਿੰਬੂ ਦੇਖਣੇ, ਚੈੱਕ ਕਰਨਾ। ਸੋ ਗਾਇਸ ਹੁਣ ਮੈਂ ਇੱਕ ਜਾਦੂ ਕਰਾਂ, ਜਾਦੂ ਨਾਲ ਨਿੰਬੂ ਲਿਆਵਾਂਗਾ। ਵੇਖਿਓ ਹੁਣੇ ਗਾਇਸ, ਇੱਕ ਓਮ ਈਮ ਓਮ ਏ ਜਾਦੂ ਮੰਤਰ ਕਲੀ ਕਲੰਤਰ ਏ। ਸੋ ਗਾਇਸ ਨਿੰਬੂ ਆ ਗਏ, ਆ ਜਾਦੂ ਵੀ ਹੈਗਾ ਨਾ ਐਂਡ ਲੈਵਲ। ਤਾਂ ਚਲੋ ਐਂਟਰਟੇਨਮੈਂਟ ਵੀ ਥੋੜਾ ਗਾਇਸ ਹੋਣਾ ਚਾਹੀਦਾ ਵੀਡੀਓ ਦੇ ਵਿੱਚ, ਖੱਪ ਖੁੱਪ ਪੈਣੀ ਜ਼ਰੂਰੀ ਹੈ। ਗਾਇਸ ਨਿੰਬੂ ਤਾਂ ਆਪਾਂ ਨਿਚੋੜ ਦਿੱਤੇ, ਪਰ ਇਹ ਜਿਹੜਾ ਨਿੰਬੂ ਨਿਚੋੜਨ ਦਾ ਕੰਮ ਹੈ ਨਾ, ਬੜਾ ਔਖਾ ਹੈ, ਸਾਰਾ ਦਮ ਲਾ ਦਿੰਦਾ ਹੱਥ ਦਾ। ਵੇਖੋ ਗਾਇਸ, ਬਸ ਗਾਇਸ ਹੁਣ ਮਿੱਠਾ ਚੈੱਕ ਕਰਨਾ ਹੈ ਪੂਰਾ ਐਂਡ ਹੈਗਾ ਨਾ ਸਹੀ ਨਿੰਬੂ, ਮਤਲਬ ਕਿ ਜਿਹੜਾ ਵਿੱਚ ਇਹਦੇ ਮਿੱਠਾ ਮੋਟਾ ਪਾਇਆ ਆਪਾਂ, ਸਾਰਾ ਸਹੀ ਹੈ ਨਾ, ਉਹ ਚੈੱਕ ਕਰਨੇ ਹੁਣ ਬਸ। ਸੋ ਗਾਇਸ ਚੈੱਕ ਕਰਨੇ ਆ ਐਂਡ ਪੂਰਾ ਪਰਫੈਕਟ ਬਣਿਆ ਗਾਇਸ ਪੂਰਾ। ਬਸ ਹੁਣ ਇਹਦੇ ਵਿੱਚ ਪਾਣੀ ਤੇ ਠੰਡਾ ਪਾਣੀ, ਮਤਲਬ ਕਿ ਠੰਡਾ ਪਾਣੀ ਤੇ ਨਾਲ ਬਰਫ਼ ਪਾਣੀ ਹੈ, ਐਂਡ ਠੰਡਾ ਚਿਲਡ ਬਣ ਜਾਏਗਾ ਨਿੰਬੂ ਪਾਣੀ। ਸੋ ਫਾਈਨਲੀ ਗਾਇਸ ਨਿੰਬੂ ਪਾਣੀ ਹੋ ਚੁੱਕਿਆ ਹੈ ਰੈਡੀ। ਬਸ ਹੁਣ ਆਪਾਂ ਗਲਾਸਾਂ 'ਚ ਪਾਣਾ ਹੈ ਤੇ ਇੰਜੋਏ ਕਰਨਾ ਹੈ। ਤਾਂ ਮੈਂ ਟੇਸਟ ਕਰਾਣੇ ਮੰਮੀ ਜੀ ਨੂੰ ਕਿਵੇਂ ਬਣਿਆ ਨਿੰਬੂ ਪਾਣੀ, ਪੁੱਛਣਾ ਨਾ ਕੋਲ। ਚਲੋ ਲਓ ਜੀ, ਮੰਮੀ ਜੀ ਫੇਰ ਲੱਗੇ ਨਿੰਬੂ। ਹੈਲੋ ਮੰਮੀ ਜੀ, ਟੈਸਟ ਕਰੋ, ਮਤਲਬ ਕਿ ਟੇਸਟ ਕਰੋ ਕਿਵੇਂ ਬਣਿਆ ਨਿੰਬੂ ਪਾਣੀ। ਠੰਡਾ ਨਹੀਂ ਗਾ ਇੰਨਾ?
ਸਹੀ ਹੈ।
ਵਧੀਆ ਹੈ, ਐਂਡ ਲੈਵਲ ਹੈ।
ਮਿਰਚ ਉਹ ਘੱਟ ਹੈ।
ਕੀ ਘੱਟ ਹੈ?
ਮਿੱਠਾ ਘੱਟ ਹੈ।
ਮਿੱਠਾ ਤਾਂ ਸਹੀ ਹੈ ਸਗੋਂ, ਮਿੱਠਾ ਸਗੋਂ ਘੱਟ ਤੇ ਨਿੰਬੂ ਵੱਧ ਹੋਣਾ ਚਾਹੀਦਾ ਮਾੜਾ ਜਿਹਾ।
ਮਿੱਠਾ ਘੱਟ ਹੈ ਥੋੜਾ ਜਿਹਾ।
ਚਲੋ ਹੁਣ ਤਾਂ ਵਧੀਆ ਬਣਿਆ ਨਾ।
ਹਾਂ।
ਚਲੋ ਇੰਜੋਏ, ਤੇ ਮਿਲਣਾ ਤੁਹਾਨੂੰ ਕਾਲਜ ਤੋਂ ਪੇਪਰ, ਮਤਲਬ ਪੇਪਰ ਦੇ ਕੇ, ਯਾਰ ਮੇਰੇ ਕੋਲ ਤੱਕ ਬੋਲਿਆ ਵੀ ਨਹੀਂ ਜਾਣਾ। ਪੇਪਰ ਦੇਣ ਤੋਂ ਬਾਅਦ 1:15 ਹੋ ਗਏ ਨੇ ਤੇ ਆਪਣਾ 2 ਵਜੇ ਹੈ ਪੇਪਰ ਸਟਾਰਟ, ਤੇ ਆਪਾਂ ਹੁਣ ਬਸ 1:30 ਵਜੇ ਚਲੇ ਜਾਂਗੇ। ਮਤਲਬ ਕਿ ਆਪਾਂ ਲੰਚ ਲੁੰਚ ਕਰ ਲਿਆ ਤੇ ਲੰਚ ਵਿੱਚ 2 ਵਜੇ ਪੇਪਰ ਹੈ ਅੱਜ ਮੇਰਾ। ਤੇ ਨਾਲੇ ਗਾਇਜ਼ ਅੰਸ਼ ਵੀ ਆ ਚੁੱਕਿਆ ਹੈ, ਇਹਦਾ ਸਕੂਲ ਤੋਂ ਮਤਲਬ ਪੇਪਰ ਨਹੀਂ, ਪੇਪਰ ਤਾਂ ਮੈਂ ਦੇਣ ਜਾਣਾ ਹੈ, ਤੇ ਉਹ ਸਕੂਲ ਤੋਂ ਆ ਗਿਆ ਗਾਇਜ਼।
ਲਾਈਟ ਹੀ ਕੋਣੀ ਸੀ ਅੱਜ।
<laughs> ਲਾਈਟ ਹੀ ਕੋਈ ਨਹੀਂ ਸੀ ਅੱਜ, ਕੀ ਗੱਲ?
ਕੋਈ ਇਨਵਰਟਰ ਕੋਣੀ ਹੈਗਾ ਜਨਰੇਟਰ?
ਤੇ ਤੁਹਾਡੇ ਸਕੂਲ ਉਹ ਨਹੀਂ ਲੱਗਿਆ ਜਨਰੇਟਰ?
ਚੱਲਦਾ ਪਿਆ ਸੀ, ਪਤਾ ਨੀ ਕਿੱਧਰ ਲਾਈਟ ਜਾਂਦੀ ਪਈ ਸੀ।
ਸਕੂਲ 'ਚ? ਫਿਰ ਅੱਜ ਸਾਰੇ ਬੱਚੇ ਜਿਹੜੇ, ਵਾਹ ਯਾਰ, ਅੱਜ ਤਾਂ ਗਰਮੀ ਬੜੀ ਹੋ ਗਈ, ਨਾਲੇ ਅੱਜ ਇੰਨੀ ਗਰਮੀ ਨਹੀਂ ਗਈ ਸੀ।
ਬਾਹਰ ਭੱਜਦੇ ਸੀ ਵਾਰੀ ਵਾਰੀ।
ਗਾਇਜ਼ ਲੰਚ ਨਾਲ ਲੱਗੀ ਸੀ ਅੱਜ ਲੱਸੀ ਤੇ ਮੈਂ ਪੀਤੀ ਨਹੀਂ, ਮੈਂ ਨਾ ਭੁੱਲ ਗਿਆ ਸੀ, ਇਸ ਕਰਕੇ ਨਾ ਹੁਣ ਪੀਂਦਾ ਪਿਆ, ਕਿਉਂਕਿ ਲੰਚ ਤਾਂ ਹੁਣੇ ਕੀਤਾ ਸੀ, 10 ਮਿੰਟ ਹੋਏ ਨੇ, ਇਸ ਕਰਕੇ ਚਲੋ ਲੱਸੀ ਪੀਂਦੇ ਹਾਂ ਤੇ ਫਿਰ ਚੱਲਦੇ ਹਾਂ ਕਾਲਜ।
So guys, ਹੁਣ ਮੈਂ ਆ ਗਿਆ ਸੀ ਕਾਲਜ ਤੋਂ ਘਰੇ, ਪੇਪਰ ਪੂਪਰ ਆਪ ਦੇ ਆਏ। ਮਤਲਬ ਕਿ ਪੇਪਰ ਤਾਂ ਵਧੀਆ ਹੋਇਆ ਸੀ, ਪਰ ਗਾਈਜ਼ ਉਹ ਜਿਹੜਾ ਹੁੰਦਾ ਨਾ ਦੁਪਹਿਰ ਵਾਲਾ ਮਤਲਬ ਕਿ ਜਿਵੇਂ ਸੀਨ ਜਿਹਾ ਆ ਜਾਂਦਾ, ਨੀਂਦਰ ਜਾਂ ਗਰਮੀ ਜਿਹੀ ਹੁੰਦੀ ਹੈ, ਤਾਂ ਵੈਸੇ ਕਾਫੀ ਔਖਾ ਗਾਈਜ਼ ਪੇਪਰ ਦਿੱਤਾ ਸੀ। ਪੇਪਰ ਆਪਾਂ ਦੇ ਆਏ ਗਾਈਜ਼ ਫਿਲਹਾਲ, ਤੇ ਹੁਣ ਆਪਾਂ ਗਾਈਜ਼ ਪੀਂਦੇ ਪਏ ਚਾਹ ਸ਼ਾਮ ਦੀ। ਤੇ ਚਲੋ ਚਾਹ ਪੀ ਕੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਗਾਈਜ਼ ਵੇਖੋ ਪਰਦਾ ਵੇਖੋ ਕਿਵੇਂ ਹਿਲਦਾ ਪਿਆ, ਬਾਹਰ ਆਈ ਪੂਰੀ ਤਗੜੀ ਹਨੇਰੀ ਆਈ ਐਨ ਤਗੜੀ ਪੂਰੀ, ਜਿਵੇਂ ਨਾ ਹਨੇਰਾ ਹੋ ਗਿਆ ਪੂਰਾ। ਤੁਹਾਨੂੰ ਮੈਂ ਵਿਖਾਨਾ ਹੁਣੇ, ਦੇਖੋ ਵੀਡੀਓ ਵਿੱਚ। ਵੇਖੋ ਗਾਈਜ਼ ਪਰਦਾ ਐਂਡ ਮਸੇ ਮੈਂ ਪੂਰਾ ਸੈਟਅਪ ਕੀਤਾ ਹੁਣੇ ਬਈ ਉੱਡੇ ਨਾ। ਵੇਖੋ ਗਾਈਜ਼, ਓਹੋ ਬਹੁਤ ਗਾਈਜ਼ ਬਹੁਤ ਮਿੱਟੀ ਉੱਡਦੀ ਵੀ ਬਾਹਰ, ਕਿਉਂਕਿ ਨਾ ਪਰਦਾ ਲੱਗਿਆ ਹੋਇਆ, ਨਹੀਂ ਤਾਂ ਬਹੁਤ ਅੰਦਰ ਮਿੱਟੀ ਆਈ ਨਹੀਂ ਸੀ। ਮੈਂ ਤਾਂ ਗਾਈਜ਼ ਦੇਖ, ਮੈਂ ਤਾਂ ਹੁਣੇ ਬੈਠਾ ਸੀ ਜਸਟ ਬਾਹਰ, ਜਿਵੇਂ ਚਾਹ ਪੀ ਕੇ ਆਇਆ ਤਾਂ ਉਤੋਂ ਐਨ ਤਗੜਾ ਬੱਦਲ ਆ ਗਿਆ ਤੇ ਨਾਲ ਹਨੇਰੀ, ਪੁੱਛੇ ਨਾ ਗਾਈਜ਼, ਹਨੇਰਾ ਹੋ ਗਿਆ ਪੂਰਾ। ਹੁਣੇ ਇੰਨੀ ਧੁੱਪ ਮਤਲਬ ਕਿ ਹੈਗੀ ਸੀ ਨਾ ਤੇਜ਼। ਵੇਖੋ ਗਾਈਜ਼ ਟਾਈਮ ਵੇਖੋ ਹਲੇ ਕਿੰਨਾ ਕੁ ਹੈ, 6:43, ਯਾਨੀ ਪਤਾ ਹੀ ਆ। ਵੇਖੋ ਵੇਖੋ ਇੰਨੀ ਹਨੇਰੀ ਆਈ ਵੀ ਬਾਹਰ। ਆਹ ਵੇਖੋ ਗਾਈਜ਼ ਪਰਦਾ ਕਿਵੇਂ ਉੱਡੀ। ਵੇਖੋ ਗਾਈਜ਼ ਕਿੰਨੀ ਮਿੱਟੀ ਉੱਡਦੀ ਸੀ ਬਾਹਰ, ਐਂਡ ਮਿੱਟੀ ਮਿੱਟੀ ਹੋ ਗਈ ਸਾਰੀ, ਸਾਰੇ ਪਾਸੇ ਵੇਖੋ। ਸੋ ਗਾਈਜ਼ ਹੁਣ ਮੈਂ ਬੈਠਾ ਬਾਹਰ। ਗਾਈਜ਼ ਹੁਣ ਮੈਂ ਬੈਠਾ ਹੈ ਬਾਹਰ, ਮੌਸਮ ਬਿਲਕੁਲ ਐਂਡ ਚਿਲਡ ਹੋਇਆ ਪਿਆ ਵੇਖੋ ਗਾਈਜ਼। ਪਰ ਹੁਣ ਮੈਂ ਤੁਹਾਨੂੰ ਵਿਖਾ ਤਾਂ ਸਕਦਾ ਨਹੀਂ, ਰਾਤ ਹੋ ਚੁੱਕੀ ਹੈ। ਐਂਡ ਜਿਵੇਂ ਸ਼ਿਮਲਾ ਬਣ ਗਿਆ ਨਾ ਹੀ ਸਵੇਰੇ ਗਾਈਜ਼, ਸਵੇਰੇ ਹੋਏ ਤਾਂ ਨਾ ਨਜ਼ਾਰਾ ਬਣਨਾ ਜਾਣਾ ਸੀ। ਹੁਣ ਹੋਇਆ ਯਾਰ, ਦੁਪਹਿਰੇ ਵਧੀਆ ਪੇਪਰ ਕਰ ਜਾਣਾ ਸੀ ਮੈਂ, ਇੰਨੀ ਗਰਮੀ ਨਹੀਂ ਲੱਗਣੀ ਸੀ।
ਅੱਜ ਗਰਮੀ ਕਿੰਨੀ ਸੀ ਨਾ?
ਬਹੁਤ ਜ਼ਿਆਦਾ ਗਰਮੀ ਸੀ। ਪੇਪਰ ਦੇਣ ਮੇਰੀ ਤਸੱਲੀ ਹੋ ਗਿਆ, ਕਿਉਂਕਿ ਸਵੇਰੇ ਸਵੇਰੇ ਅੱਗੇ ਪੇਪਰ ਹੁੰਦਾ ਸੀ ਨਾ, ਉਦੋਂ ਸਹੀ ਰਹਿੰਦਾ ਸੀ। ਦੁਪਹਿਰੇ 2 ਤੋਂ 5 ਦਾ ਟਾਈਮ ਕਿਵੇਂ ਜਾਂਦਾ ਹੈ ਬੱਕਾ ਬੱਕਾ ਜਿਹਾ, ਇੱਕ ਨੀਂਦਰ ਜੀ ਐਂ ਲੱਗਦਾ ਜਿਵੇਂ ਆਂਦੀ ਲੱਸੀ ਪੀ ਕੇ ਮੈਂ ਗਿਆ ਜਾਂ ਲੱਗਦੀ। ਵੈਸੇ ਗਾਈਜ਼ ਮੈਂ ਤੁਹਾਨੂੰ ਦਿਖਾ ਸਕਦਾ ਸੀਨ ਜੇ ਹੋ ਸਕਿਆ ਤਾਂ, ਮਤਲਬ ਕਿ ਨਾ ਮੇਰੇ ਕੋਲ ਨਾਈਟ ਮੋਡ ਜਿਵੇਂ ਹੁੰਦਾ ਨਾ ਫੋਨ ਦੇ ਵਿੱਚ, ਮਤਲਬ ਕਿ ਆਪਸ਼ਨ ਹੁੰਦੀਆਂ ਨੇ, ਉਹਦੇ ਅਕੋਰਡਿੰਗ ਮੈਂ ਤੁਹਾਨੂੰ ਦਿਖਾਣਾ। ਬੱਦਲ ਬੱਦਲ ਆਏ ਪਏ ਨੇ, ਬਦਲੀਆਂ ਮਤਲਬ ਕਿ ਗਰਜਦੀਆਂ ਪਈਆਂ ਨੇ। ਐਂਡ ਚਲੋ ਕੋਈ ਨਹੀਂ, ਦਿਖਾਣਾ ਹੁਣੇ ਤੁਹਾਨੂੰ। ਵੇਖੋ ਗਾਈਜ਼ ਮਾੜੀ ਮੋਟੀ ਨਾ ਬਦਲੀ ਜੀ ਗਰਜਦੀ ਪਈ ਹੈ। ਗਾਈਜ਼ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਗੀ, ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਜੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲੇਗਾ ਇੱਕ ਤੁਹਾਨੂੰ ਨਵੀਂ ਵੀਡੀਓ 'ਚ ਤੇ ਨਵੇਂ ਵਲੋਗਸ। ਗੁੱਡ ਬਾਏ, ਰਾਮ ਰਾਮ ਜੀ।